ਮੈਂ ਕਿਹੜਾ ਮੰਗਣ ਲੱਗੀ ਜਿਹੜਾ ਇੱਥੇ ਖੜ ਗਏ ਆ।
ਮੈਂ ਮੰਗਣ ਨਹੀਂ ਲੱਗੇ, ਸਾਡੇ ਬੱਸ ਦੀ ਵੀ ਨਹੀਂ ਗੱਲ ਲੱਗ ਲੈਣਾ ਤੈਨੂੰ ਇੱਥੇ ਕੰਮ।
ਆਹੋ ਸੀ ਨਾ।
ਹੁਣੇ ਗੂਗਲ ਕਰਕੇ ਦੇਖਿਆ।
ਸਾਹਿਬ ਅੱਜ ਲੋਕਾਂ ਦੀਆਂ ਫੋਟੋਆਂ ਖਿੱਚਣ ਆਏ ਲੱਗਦੇ ਇੱਥੇ। ਖਾ ਲਾ, ਖਾ ਲਾ। ਬੋਨੋ ਨਿਹਾਲ, ਬੋਨੋ। ਆ ਲੈ ਲੈ ਲੈ, ਮੈਂ ਨਹੀਂ ਪੀਣਾ ਇਹ।
ਪੀ ਲਾ ਹੁਣ ਵੀ ਲੈਣ।
ਤੁਸੀਂ ਪੀਓ ਹੁਣ, ਮੈਂ ਨਹੀਂ ਪੀਣਾ। ਮੈਂ ਕੈਪੂਚੀਨੋ ਪੀਣੀ ਸੀ।
ਇਹ ਬਣਾ ਲਏ ਆ ਉਹ ਚ ਫਤਿਹ ਤੇਜ਼ ਆ, ਤੇਰੇ ਨਹੀਂ ਬਸ।
ਵਾਹ, ਮੈਂ ਨਹੀਂ ਪੀਣੀ। ਨਾ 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 ਨਾ, ਮੈਂ ਨਹੀਂ ਪੀਣੀ ਇਹ।
ਪੀ ਲਾ ਤੂੰ, ਪੀ ਲਾ।
ਪਤਾ ਹੀ ਕੌੜੇ ਆ, ਤੇਜ਼ ਆ ਇਹ, ਤੇਜ਼ ਆ ਕਾਫੀ। ਪੀ ਲਾ, ਪੀ ਲਾ ਫੇ, ਪੀ ਲਾ ਫੇ ਬਸ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਏ ਮਿਲਾਨੋ, ਕੰਮ ਸੀ ਇੱਕ ਦੋ, ਉਹ ਕਰਨ ਆਏ ਆ ਤੇ ਨਾਲੇ ਮੈਂ ਕਿਹਾ ਚਲੋ ਨਿਆਣਿਆਂ ਨੂੰ ਘੁਮਾ ਲੈ ਜਾਂਦੇ ਆ ਤੇ ਨਾਲੇ ਤੁਹਾਨੂੰ ਇੰਜੋਏ ਕਰਾਉਂਦੇ ਇੱਥੇ ਦਾ।
ਤੇ ਉਹਨਾਂ ਦਾ ਦਾਅ ਲੱਗ ਗਿਆ ਫਤਿਹ ਨਿਹਾਲ ਦਾ। ਇਹਨਾਂ ਨੂੰ ਛੱਡ ਕੇ ਆਉਣਾ ਸੀਗਾ ਅਸੀਂ।
ਫਤਿਹ ਨੂੰ ਸਕੂਲੇ ਜਾਣਾ ਸੀ, ਪਰ ਫਤਿਹ ਨੂੰ ਵੀ ਚਲੋ ਨਾਲ ਹੀ ਲੈ ਆਏ ਗੱਡੀ।
ਰਾਤ ਰੋਣ ਲੱਗ ਪਿਆ ਸੀ ਨਾ, ਮੈਨੂੰ ਵੀ ਲੈ ਕੇ ਜਾਇਓ।
ਹਾਂ, ਉਹ ਤੂੰ ਇਹਨੂੰ ਦੱਸਦੀ ਵੀ ਇੱਦਾਂ, ਉਹ ਤਾਂ ਰੋਂਦਾ ਨਾ ਦੱਸਦੇ ਤਾਂ ਪੜ ਪਿੱਛੋਂ ਪਿੱਛੇ ਆ ਜਾਂਦਾ।
ਆਹ ਦੇਖੋ ਨਿਹਾਲ, ਨਿਹਾਲ ਕਿੱਥੇ ਐ ਘੁੰਮੀ ਕਰਨਾ ਇਹਦੀ।
ਉਹ ਦਿਖਾ ਦੇ ਹੁਣ
ਹਾਂ ਚੱਲ ਦਿਖਾਉਂਦੇ ਆ।
ਉੱਥੇ ਘੁੰਮੋ ਕਹਿੰਦੇ।
ਆਹ ਦੇਖੋ।
ਉਹ ਕੁਛ ਨਹੀਂ ਹੁੰਦਾ, ਮੈਂ ਜਿੰਨਾ ਮਰਜ਼ੀ। ਉਹ ਸ਼ੇਰ ਦਾ ਬਜਾਏ ਜਲੂਸ ਕੱਢ ਦਿੱਤਾ ਪੈਰ ਰੱਖ ਰੱਖ।
ਨਹੀਂ ਇਹਨਾਂ ਹੁੰਦਾ ਕੀ ਆ?
ਹੈਂ,
ਉਹ ਯਾਰ ਉਹ ਉੱਥੇ ਹੈਗਾ ਨਾ ਕੁਛ ਏਦਾਂ ਬਣਾਇਆ।
ਉਹ ਅੱਡੀ ਆ ਮਾਰ ਮਾਰ ਲੋਕਾਂ ਨੇ ਉਹਦਾ ਉਹ ਕੀਤਾ।
ਜਾ ਫਤਿਹ ਤੂੰ ਵੀ ਕਰਿਆ ਵਿਸ਼, ਵਿਸ਼ ਮੰਗਿਆ ਕੋਈ ਏਦਾਂ ਕਰਿਆ।
ਕਿ ਬਾਬਾ ਜੀ ਸਾਨੂੰ ਜਹਾਜ਼ ਲੈ ਦੇਵੇ।
ਤੂੰ ਕਹ ਬਾਬਾ ਜੀ ਕੀ ਲੈਣਾ ਤੂੰ ਲੈ ਲੈ। ਤੂੰ ਕਹ ਬਾਬਾ ਜੀ ਜੀ ਵੈਗਨ ਲੈ ਦਿਓ।
ਨਹੀਂ, ਜਹਾਜ਼ ਲੈ ਦੋ, ਜੇ ਜਹਾਜ਼ ਮੰਗੂ ਫੇਰ ਜੀ ਬੈਂਗਣ ਮੰਨਣੀ
ਹੈ ਜਾਂ ਕਰਿਆ ਏਦਾਂ ਕਾਹਤੇ
ਹੈਂ?
ਜਾ ਸਕ ਤੁਸੀਂ ਕਰਿਓ।
ਨਾ ਨਾ, ਉਹ ਤੈਨੂੰ ਦਿਖਾ।
ਰਾਜੇ ਸੁੱਖ ਆ ਦਿਖਾਈਏ ਕੀ ਆ। ਗੋਲਡ ਦੀ ਆ ਨਾ। ਆ ਦੇਖੋ ਗੋਲਡ, ਗੋਲਡ ਹੈ ਨਹੀਂ ਡਾਇਮੰਡ ਆ।
ਬਾਹਰੋਂ ਹੀ ਖੜ ਜਾ, ਆਪਾਂ ਜਾਣਾ ਨਹੀਂ ਉਹ।
ਵਾਓ, ਦੇਖੋ ਬਈ ਮਿਲਾਨ ਦੀ ਚਮਕ ਦਮਕ। ਉਹ ਤਾਂ ਪਿੱਛੇ ਖੜੇ ਰਹਿ ਗਏ, ਮੈਂ ਕਿਹੜਾ ਮੰਗਣ ਲੱਗੀ ਜਿਹੜਾ ਇੱਥੇ ਖੜ ਗਏ ਆ।
ਮੈਂ ਮੰਗਣ ਨਹੀਂ ਲੱਗੇ, ਸਾਡੇ ਬੱਸ ਦੀ ਵੀ ਨਹੀਂ ਗੱਲ। ਤੂੰ ਨਾ ਛੇੜ ਪੁੱਤ।
ਹਾਂ, ਗੈਲਰੀ ਦੇਖ ਲਓ ਮਿਲਾਨ ਦੀ, ਇੱਥੋਂ ਹੀ ਸਾਰਾ ਫੈਸ਼ਨ ਸ਼ੁਰੂ ਹੁੰਦਾ ਆ ਪੂਰੇ ਪੂਰੇ ਵਰਲਡ ਦਾ।
ਕਿੱਥੋਂ ਇਦੋਂ ਕੋਈ ਦੁਕਾਨ ਦੁਕਾਨ ਤਾਂ ਦੇ ਨਹੀਂ ਕੱਪੜੇ ਵਾਲੀ।
ਅੱਜ ਆ ਗਈ ਆ, ਐਡੇ ਐਡੇ ਵੱਡੇ ਸ਼ੋਰੂਮ ਆ।
ਇਹ ਸ਼ੋਰੂਮ ਆ, ਦੁਕਾਨ ਨਹੀਂ।
ਉਹ ਕਾਹਦੇ ਆ? LV ਦੇ ਆ, ਫੈਂਡੀ ਦੇ ਆ। ਆਹ ਦੇਖੋ ਪ੍ਰਾਡਾ ਦਾ, ਆਹ ਦੇਖੋ ਪ੍ਰਾਡਾ ਦੇ ਮੁਰੇ,
ਉਹ ਕਿਹੜਾ ਆ ਗਿਆ ਹੈ?
ਆਹ ਦੇਖੋ ਹੈ
ਉਹ ਕਿਹੜਾ ਬ੍ਰਾਂਡ ਆ ਜਿਹੜਾ ਘੋੜੇ ਜਿਹੇ ਲਾਤੇ ਆ?
LV।
ਉਹਨਾਂ ਉਹ ਘੋੜੇ ਬਣਾਤੇ ਆ LV ਵਾਲਿਆਂ ਨੇ।
ਆਹੋ ਕ੍ਰਿਸਮਸ ਕਰਕੇ ਸਜਾਇਆ ਤੇ ਦਿਖਾਈ ਉਹਨਾਂ ਨੂੰ, ਆਜੋ।
ਲੈਣੀ ਆ ਐਵੇਂ ਲਗਾਓ ਲਗਾਓ।
ਆਹ ਦੇਖੋ ਫਤਿਹ ਆ, ਆਹ ਦੇ ਵਾਓ। ਹਾਂ,
Adesso ਕੀ ਕਰਨਾ?
ਕੀ ਕਰਨਾ, ਘੁੰਮਣ ਡਏ ਆਪਾਂ, ਮੁੜ ਕੇ ਘਰ
ਅਦੇ ਆਪਾਂ ਘਰ ਨੂੰ ਜਾਣਾ ਟ੍ਰੇਨੇ।
ਇਹ ਮੰਮੀ ਉਹ
ਨੂੰ ਜਾਣਾ। ਕੀ ਪੀਜ਼ਾ ਕੀ ਦੋਮੋ ਮਰੇ? ਆਹੋ ਜਾਣਾ ਆ, ਪਰ ਉੱਥੇ ਉਹ ਦਾਣੇ ਨਹੀਂ ਹੁਣ ਲੈਣੇ ਆਪਾਂ, ਆਪਾਂ ਉੱਦਾਂ ਹੀ ਦੇਖਣੇ ਕਬੂਤਰ, ਲੋਕਾਂ ਨੂੰ ਦੇਖਣਾ।
ਆਹੋ ਆਹ ਦੇ ਤਾਂ ਇੱਥੇ ਹੀ ਆ।
ਅੱਛਾ ਹੈ ਨੀਗਾ ਕੁਛ ਵੀ, ਉਹਨਾਂ ਨੂੰ ਫੋਟੋ ਖਿੱਚ ਲੈਣ ਦੋ ਉੱਥੇ ਉਹਨਾਂ ਨੂੰ।
ਕਿਹਨਾਂ ਨੇ? ਤੇ ਤੂੰ ਇੱਥੇ ਖਿੱਚ ਲੈ, ਉੱਥੇ ਜਾਣਾ।
ਨਹੀਂ, ਉਧਰ ਵੀ ਦਿਖਾਉਨੇ ਆ। ਆਹੋ ਖਿਲਾ ਦਾਂਗੇ, ਖਿਲਾ ਦਾਂਗੇ।
ਇੱਥੇ ਦਿਖਾ ਦੇ, ਪੀਜ਼ਾ ਖਿਲਾ ਦਿੰਦੇ ਆ। ਆ ਜਾ ਫਤਿਹ।
ਆ ਜਾਓ, ਆ ਜਾਓ
ਨੋ ਆ ਜਾ,
ਨਿਹਾਲ, ਆ ਜਾ। ਕਹਿ ਨੂੰ ਜਾਣਾ ਇੱਧਰ ਨੂੰ ਤਾਂ ਕੀ ਕਰਨ ਜਾਣਾ ਆ ਬੈਕ ਸਾਈਡ ਤੇ? ਇੱਧਰ ਨੂੰ ਚੱਲਦੇ ਆ,
ਚਲੋ ਆ ਜਾਓ।
ਆ ਜਾਓ।
ਫੋਟੋ ਖਿੱਚਦੀ ਦੱਸ ਵੀ ਤੂੰ ਇਹਦੇ ਉਹ ਲਾਈਵ ਸਾਲੀ ਹੈਗੀ ਆ, ਪਰ ਉਹਦਾ ਜੋ ਉਹੀ ਗੱਲ
ਲੈ ਦੱਸ, ਅਗਲੀ ਦਾ ਲਾਈਵ ਹੈ, ਉਹ ਫੋਟੋ ਕਰਾਵੇ। ਇੱਕ ਜਣਾ ਲਾਈਟ ਵੀ ਮਾਰਨ ਡਿਆ ਹੈ, ਲਾਈਟ ਵੀ ਮਾਰਨ ਡਿਆ ਇੱਕ ਜਣਾ।
ਆਵੇ। ਹੁਣ ਇਹਨੂੰ ਲਾਈਟ ਕੀ ਕਹਿੰਦੇ, ਤੇ ਆਟੇ ਦੀ ਬੋਰੀ ਸੁੱਟ ਕੇ ਦੇਖੋ ਲਾਈਟ ਕਰਕੇ।
ਬਸ ਕਰੋ।
ਲੈ ਦੱਸ, ਹੱਦ ਹੋ ਗਈ, ਤੂੰ ਸੀਰੀਅਸ ਨਹੀਂ ਮੰਨਦੀ ਹੈ।
ਆਹੋ, ਵੈਸੇ ਮਿਲਾਨ ਮਿਲਾਨ ਹੀ ਆ ਬਈ ਕਿ ਨਹੀਂ?
ਆਹੋ
ਜੋ ਮੈਂ ਪਹਿਲੀ ਵਾਰੀ ਆਈ ਸੀ ਬੜਾ ਵਧੀਆ ਨਾ ਲੱਗੇ ਫਿਰ ਹੈ ਨਾ, ਹੁਣ ਇੰਨੀ ਵਾਰੀ ਆ ਚੁੱਕੇ ਆ।
ਹੁਣ ਨਹੀਂ, ਹੁਣ ਨਹੀਂ ਤੇ ਫੇਰ ਕਾਹਤੋਂ ਆਉਂਦਾ? ਉਹ ਵੀ ਖੇਡਦੀ ਆ, ਦੇਖਿਆ
ਭੀੜ ਚ ਖਿੱਚਦੇ, ਤੂੰ ਕਹਿ ਖਿੱਚਦੇ ਖਿੱਚਦੇ ਭੀੜ ਚ। ਜਿੱਥੇ ਆਪਾਂ ਪੀਜ਼ੇ ਖਾਂਦੇ ਉੱਧਰ ਆ,
ਆ ਦੇਖ। ਉਹ ਆਹੋ ਆ ਤੇ ਮੂਹਰੇ ਇੱਥੇ ਲੰਘ ਜਾਣਾ।
ਐ ਨੂੰ ਨੀ ਨਾ ਜਾਣਾ, ਐ ਵੀ ਹੋ ਜਾਂਦੇ ਵਿੱਚ ਥਾਣੀ ਹੋ ਜਾਂਦੇ ਆ।
ਉਹ ਐ ਨੂੰ ਜਾਣਾ ਇੱਥੋਂ, ਇੱਧਰ ਦੀ ਜ਼ਿਆਦਾ ਦੂਰ ਆ। ਉਹ ਫਤਿਹ ਆਓ ਫਰਾਰੀ ਲੱਗੀ।
ਇਹ ਆ ਕੀ ਆ? ਫਰਾਰੀ, ਫਰਾਰੀ
ਨੋ ਨੋ ਫਤਿਹ ਮਹਿੰਗਾ ਪੁੱਤ ਵਾਲੇ ਡੇਢ ਦੱਸਦੀ ਨਹੀਂ ਉਹਦੀ ਘਰ ਵਾਲੀ ਵੀ ਇੱਦਾਂ ਦੇ ਲਵੇ ਆ ਤੇ।
ਆਹ ਤਾਂ ਮਾਡਲ ਆ ਪਤੇ ਰੱਖਣ ਨੂੰ, ਸਗੋਂ ਇਹ ਵੀ ਮਹਿੰਗੇ ਹੋਣੇ ਨਾ। ਹਾਂ, ਆਹ ਦੇਖ ਲਓ 2016 ਮਾਡਲ ਆ, ਉਹ 13 ਆ,
ਨਹੀਂ ਨੀਰੋ।
ਆਹ 13 ਆ, ਆਹ 15 ਆ, ਏਦਾਂ ਆਉਂਦੇ ਆ।
ਹੂੰ
ਮੰਮੀ।
ਹੂੰ ਆ ਜਾਓ
ਆਹ 13 ਆ ਵੀ 13 ਹੀ ਆ। ਚਲੋ ਇਹ ਤਾਂ ਆਈ ਜਾਂਦੀਆਂ। ਚਲੋ
ਰੱਖ ਲੈਣਾ ਤੈਨੂੰ ਇੱਥੇ ਕੰਮ ਨੂੰ। ਆ ਜਾ ਦਿਆਮੋ।
ਏਦਾਂ ਘੁੰਮਣ ਨੂੰ ਭਾਵੇਂ ਰੋਜ਼ ਹੀ ਹੋਵੇ ਇਹਨਾਂ ਨੂੰ। ਨਿਹਾਲ ਸਿੰਘ ਜੀ ਚਲੋ ਉਧਰ।
ਪੜ੍ਹਨਾ ਨਹੀਂ
ਹਾਂ, ਫੋਟੋ ਖਿੱਚਣੀ ਆ? ਨਹੀਂ ਖਿੱਚਣੀ, ਆ ਜਾ ਤੂੰ। ਉਹਦੇ ਵਾਂਗੂ ਖੜਾ ਹੁੰਦਾ ਓਏ, ਉਹਦੇ ਵਾਂਗੂ ਖੜਾ ਹੁੰਦਾ।
ਕਰਦੇ ਕਰਦੇ
ਖਿੱਚਦਾ ਨਿਹਾਲ, ਪਿੱਛੇ ਹੋ। ਏ ਨਿਹਾਲ, ਏ ਸੋਹਣਾ। ਚਲੋ ਆ ਜਾਓ।
ਇਹ ਵੀ
ਹਾਂ, ਮੈਂ ਬਾਹਰ ਖੜੀ ਰਹਿੰਦੀ ਆ, ਮੈਂ ਕੀ ਕਰਨਾ ਨਿਆਣਿਆਂ ਨੂੰ ਲੈ ਕੇ ਨਾ।
ਆ ਲੈ ਫੜ। ਕਿਹੜਾ ਚੱਲੇ ਕਿਹੜਾ?
ਹੈ?
ਕਿਹੜਾ ਬਰਦੂਰੇ ਵਾਲਾ?
ਹਾਂ, ਮਰਦੂਰੇ ਵਾਲਾ।
ਏਦਾਂ ਨਹੀਂ ਪਤਾ ਕਰੀਦਾ, ਖਰਾਬ ਹੋ ਬਣੀ ਲਿਆ ਰੋਟੀ।
ਕੋਕਾ ਨਹੀਂ, ਠੰਡਾ ਠੰਡਾ ਨਹੀਂ ਲਿਆਉਣਾ ਕੋਕਾ।
ਆ ਲੈ, ਆ ਫੜ ਛੋਟਾ ਇਹਨੂੰ, ਛੋਟੇ ਨੂੰ ਫੜ ਲੈ ਬੱਕੀ ਤੂੰ
ਆਪਾਂ ਬਾਹਰ ਰਹਿਣਾ ਫਤਿਹ ਜੀ। ਆ ਜਾ, ਓਕੇ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਚੱਲ ਯਾਰ, ਪੀਜ਼ਾ ਖਾਣਾ? ਭੁੱਖ ਲੱਗੀ ਸੀ ਨਾ?
ਸਾਦਾ ਯਾਰ ਬਤਾਉ।
ਕਿਆ ਦੇਖਦੇ ਕਿਆ?
ਕੁਛ ਨਹੀਂ ਦੇਖਣਾ।
ਘੜੀਆਂ।
ਉਹ ਲੁੱਟ ਮਚੀ ਆ, ਗੱਲ ਤਾਂ ਟਾਈਮ ਹੀ ਲੱਗਣਾ, ਭਾਵੇਂ ਧੁੱਪ ਨਾ ਦੇਖ ਲਓ। ਪਿਆਸਾ ਦੋਮਾ ਜਿਹੜਾ ਇਹ ਚਰਚ ਆ, ਕੇਜਾ ਆ, ਇਹ ਦੁਨੀਆ ਦੇ ਪੰਜਵੇਂ ਨੰਬਰ ਤੇ ਆ ਵਰਲਡ ਦੇ ਵਿੱਚ ਤੇ ਇਟਲੀ ਦੀ ਪਹਿਲੇ ਨੰਬਰ ਤੇ ਆ। ਅਸੀਂ ਹੁਣੇ ਹੁਣੇ ਗੂਗਲ ਕਰਕੇ ਦੇਖਿਆ। ਏਦਾਂ ਹੀ ਗੱਲ।
ਆਹੋ, ਗੂਗਲ ਕਰਕੇ ਦੇਖਿਆ, ਸਹੀ ਗੱਲ ਆ। ਨਹੀਂ ਪਤਾ ਸੀ, ਨਹੀਂ ਪਤਾ।
ਖਾ ਲਾ।
ਆਪਾਂ ਗਲਤ ਨਹੀਂ ਦੱਸਣਾ ਚਾਹੁੰਦੇ। ਫਤਿਹ, ਹੁਣ ਕਬੂਤਰਾਂ ਨੂੰ ਦਾਣਾ ਪਾਉਣਾ। ਇੱਧਰ ਨੂੰ ਕਰੀ ਹੱਥ ਦਾ, ਹੱਥ ਤੇ ਬਿਠਾਉਣਾ ਕਬੂਤਰ ਹੈ। ਆਹ ਦੇਖੋ ਚਰਚ। ਅੱਜ ਦੋਸਤੋ ਦਾਣੇ ਲੈਣਾ, ਜੇ ਤੋਂ ਦਾਣੇ ਲਈਦੇ ਆ ਉਹ ਬੰਦਾ ਨਹੀਂ ਲੱਜਦਾ, ਨਹੀਂ ਤਾਂ ਉਹ ਧੱਕੇ ਨਾਲ ਆ ਕੇ ਫੜਾਉਣ ਨੂੰ ਫਿਰਦੇ ਹੁੰਦੇ ਆ, ਲੈ ਲਓ ਦਾਣੇ।
ਅੱਜ ਉਹਨਾਂ ਗਾਹਕ ਜ਼ਿਆਦਾ ਬਣ ਗਏ ਆ, 2-2 ਰੁਪਏ ਬਣ ਗਏ ਆ।
ਅੱਜ ਕੋਈ ਦੀਦਾ ਨਹੀਂ ਹੈਗਾ। ਆਹੋ, ਸੱਚੀ ਨਹੀਂ ਦੀਦਾ ਸੁੱਖ ਯਾਰ।
ਜਾਂ ਬੈਨ ਕਰਤੇ ਆ ਮਨਾ ਉਹ ਫਿਰ ਕਬੂਤਰਾਂ ਨੂੰ।
ਬੈਨ ਕਾਹਦੇ ਕਰਤੇ ਆ? ਹੋ ਸਕਦਾ ਰੋਕੇ ਹੋਣ, ਫੇਰ ਮਤਲਬ ਘਰੋਂ ਲਿਆਉਣੇ ਪਿਆ ਕਰਨੇ ਦਾਣੇ ਗਾਹ ਤੋਂ, ਹਨਾ?
ਹਾਂ ਜਾਂ ਕਮੂਨੇ ਚੋਂ ਆ ਕੇ ਲੈ ਲਿਆ ਕਰੋ ਦਾਣੇ ਤੋਂ।
ਆਹ ਉੱਥੇ ਕਿਆ ਭੀੜ ਆ, ਦੇਖੋ।
ਉੱਥੇ ਆ ਜਾਓ। ਹਲੋ ਹੋਰ ਹੈਗੇ
ਨਿਹਾਲ, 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 ਆ ਜਾ, ਉੱਧਰ ਚੱਲਦੇ ਆ, ਉੱਧਰ ਚੱਲਦੇ ਆ, ਜਾ ਆ ਜਾ, ਉੱਧਰ ਚੱਲਦੇ ਆ ਜਾ, ਚੱਲ। ਕੀ ਹੋਇਆ? ਆ ਜਾ ਆ ਜਾ ਆ ਜਾ, ਆ ਜਾ।
ਲਿਆ ਲਾ, ਮਗਰ ਦੌੜਦੇ ਜਾਂ ਥੋੜਾ ਹੋ ਜਾਓ, ਕਹਿਣਾ ਸਾਨੂੰ ਪਾ ਦੇਣਾ।
ਓਏ, ਚਾਰ ਕੁ ਦਾਣਿਆਂ ਨੂੰ ਆ ਜਾ ਨਿਹਾਲ। ਸੁੱਖ ਹੈ ਕਿ ਦਾਣੇ ਹੋਰ ਦਿਓ।
ਮੈਂ ਤਾਂ ਇੱਥੇ ਕਰ ਲਓ ਆਪਣਾ ਜਾ ਬਸ
ਉੱਥੋਂ ਆ ਨਹੀਂ ਗਏ, ਉੱਥੇ ਗਿਆ।
ਬਸ ਬਸ, ਉਹ ਬਸ ਉਹ ਲੈ ਲੈ ਦਾਣੇ ਹੁਣ ਬਸ ਰੁਪਈਆ ਦਿੱਤਾ ਉਹਨੂੰ, ਬਸ ਸਹੀ ਹੈ।
ਖਿਲਾ ਦੇ, ਖਿਲਾ ਦੇ ਨਿਹਾਲ।
ਉਹ ਫੜ ਕੇ ਖਿਲਾਉਣਾ ਉਹਨੂੰ।
ਇੱਕ ਇੱਕ ਦਾ, ਉਹ ਇੱਕ ਇੱਕ ਦਾਣਾ ਸੱਟਦਾ ਸੁੱਖ, ਇੱਕ ਇੱਕ ਦਾਣਾ ਸੱਟਦਾ। ਹਲ ਹਲ, ਖਾ ਲੋ, ਖਾ ਲੋ, ਖਾ ਲੋ।
ਏਦਾਂ ਕਰ ਲਾ ਹੱਥ, ਏਦਾਂ ਆ ਜਾਣਾ ਉੱਥੇ।
ਅਰੇ ਨਿਹਾਲ ਕਾਹਦੇ ਸੁੱਟਦੇ ਆ? ਉਹਦੇ ਇੱਕ ਇੱਕ ਦਾਣਾ ਪਾਉਣ ਡਿਆ ਉਹਨੂੰ। ਆ ਦੇਖੋ, ਬਲੌਗਰ ਸਾਹਿਬ ਅੱਜ ਲੋਕਾਂ ਦੀਆਂ ਫੋਟੋਆਂ ਖਿੱਚਣ ਆਏ ਲੱਗਦੇ ਇੱਥੇ। ਸਾਡੀ ਫੋਟੋ ਇੱਕ ਵੀ ਨਹੀਂ ਹਾਲ ਦੀ ਖਿੱਚਦੇ। ਹੈਂ ਹੈਂ। ਹਿੱਲੀ ਨਾ, ਹਿੱਲੀ ਨਾ, ਹਿੱਲੀ ਨਾ। ਹਿੱਲੀ ਨਾ ਉਹਦੇ ਸਿੱਧੇ ਰੱਖੀ ਦਾ।
ਚਲੋ ਬਸ ਚੱਲ ਗਏ।
ਹਾਂ।
ਕੌਣ ਪੈਸੇ ਮੰਗੇ?
ਹਾਂ, ਚਲੋ। ਆ ਲੈ, ਆ ਲੈ, ਆ ਲੈ, ਆ ਲੈ, ਆ ਲੈ। ਰੋ ਨਾ, ਲੜ ਪਿਆ। ਆ ਲੈ, ਖਿਲਾ ਦੇ, ਖਿਲਾ ਦੇ, ਖਿਲਾ ਦੇ, ਖਿਲਾ ਦੇ, ਖਿਲਾ ਦੇ।
ਥੋੜੇ ਦੇਣੇ ਸੀ।
ਸਾਰੇ ਦੇ ਦਿੱਤੇ ਮੈਂ, ਜਿੰਨੇ ਮੇਰੇ ਕੋਲ ਸੀਗੇ ਮੈਂ ਸਾਰੇ। ਨਹੀਂ, ਛੱਡ ਦੇ ਏਦਾਂ, ਸਾਰੇ ਛੱਡ ਦੇ, ਫਿਰ ਚੱਲੀਏ। ਉਹ ਇੱਕ ਇੱਕ ਸੱਟਦਾ ਦਾਣਾ। Bye bye, bye bye Milano. ਆਹੋ, ਹੋਰ ਕਿੱਥੇ ਆ ਤੂੰ? ਉਹ ਚਰਚ ਆ ਪੁੱਤ, ਕੇਜਾ ਆ। ਹਾਂ, ਇਟਲੀ ਦਾ ਸਭ ਤੋਂ ਵੱਡਾ ਕੇਜਾ, ਸਭ ਤੋਂ ਵੱਡਾ ਇਟਲੀ ਦਾ ਕੇਜਾ। ਓਕੇ, ਅਸੀਂ ਚੱਲੇ ਵਾਪਸ ਘੁੰਮ ਘੁੰਮ ਕੇ, ਕੰਮ ਵੀ ਹੋ ਗਿਆ ਜਿਹੜੇ ਆਏ ਸੀ। ਤੇ ਹੁਣ ਮੈਟਰੋ ਲੈ ਕੇ ਪਹਿਲਾਂ ਜਾਵਾਂਗੇ ਮਿਲਾਨ ਦੇ ਸਟੇਸ਼ਨ ਤੇ, ਉੱਥੋਂ ਫਿਰ ਘਰ ਨੂੰ ਫੜਾਂਗੇ ਟ੍ਰੇਨ। ਚਲੋ। ਮਿਲਾਨੋ ਚੰਤਰਾਲੇ ਪਹੁੰਚ ਗਏ ਆ ਤੇ ਟ੍ਰੇਨ ਲੱਗੀ ਹੋਈ ਆ ਸਾਡੀ। ਸੀ 9ਵੇਂ ਨੰਬਰ ਤੇ ਆ। ਹੁਣ ਜਾ ਕੇ ਸੀਟ ਦੇਖੀਏ, ਚਾਰਾਂ ਜਣੇ ਇਕੱਠੇ ਬੈਠਾਂਗੇ ਸੁੱਖ। ਜਾਵਾਂਗੇ ਘਰ ਨੂੰ।
ਇੱਧਰ ਆ ਲਓ।
ਰਹਿ ਲਓ ਤੁਸੀਂ, ਅਸੀਂ ਨਹੀਂ ਰਹਿਣਾ, ਘਰ ਨੂੰ ਚੱਲੀਏ। ਉਧਰ ਵਾਸੀਆਂ ਆਉਣ ਲੱਗ ਗਈਆਂ, ਥੱਕ ਗਏ ਆ ਨਿਆਣੇ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਲਈ ਬਾਏ ਬਾਏ।
ਬਾਏ ਬਾਏ।
ਹੋਰ।